ਹਾਂਜੀ ਬਾਈ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਅੱਜ ਆਪਾਂ ਗੱਲ ਕਰਨ ਜਾ ਰਹੇ ਹਾਂ sukh Ratia ਦੀ, ਤੇ ਜਿਵੇਂ ਕਿ ਆਪਾਂ ਨੂੰ ਸਾਰਿਆਂ ਨੂੰ ਪਤਾ ਵੀ ਮੁੱਦਾ ਬਹੁਤ ਭਖਿਆ ਹੋਇਆ sukh Ratia ਦਾ ਤੇ ਜੋ ਮਨਜੀਤ ਕੌਰ ਆ ਉਹਨਾਂ ਦਾ। ਜਿਵੇਂ ਕਿ ਬਹੁਤ ਹੀ ਦਿਨਾਂ ਤੋਂ ਵੀਡੀਓ ਵਾਇਰਲ ਹੋ ਰਹੀਆਂ, ਹਰ ਰੋਜ਼ ਵੀਡੀਓ ਰੋਜ਼ ਆਉਂਦੀਆਂ ਹੀ ਆਉਂਦੀਆਂ, ਹਰ ਰੋਜ਼ ਆਪਣੀ ਨਵੀਂ ਨਵੀਂ ਤੋਂ ਨਵੀਂ ਅਪਡੇਟ ਆਉਂਦੀ ਰਹਿੰਦੀ ਆ। ਤੇ ਆਪਾਂ ਅੱਜ ਦੀ ਗੱਲ ਕਰਾਂਗੇ sukh Ratia ਦੀ ਤੇ ਇਸ ਮਨਜੀਤ ਕੌਰ ਦੀ, ਜੋ ਕਿ ਇੱਕ ਦੂਜੇ ਨੂੰ ਜਿਵੇਂ ਕਿ ਆਪਾਂ ਕਹਿ ਦਈਏ ਪਹਿਲਾਂ ਇਹਨਾਂ ਦੀ ਗੱਲ ਹੋਈ ਇੰਸਟਾਗ੍ਰਾਮ ਰਾਹੀਂ, ਜਿਵੇਂ ਵੀ ਚਲੋ ਹੋ ਗਈ, ਚੱਲ ਆਪਾਂ ਕਹਿ ਦਈਏ ਯਾਰ ਵੀ ਹੁਣ ਇਹਨਾਂ ਦਾ ਝਗੜਾ ਹੋ ਗਿਆ ਹਨਾ। 2-3 ਦਿਨਾਂ ਤੋਂ ਵੀਡੀਓ ਮੈਂ ਦੇਖ ਰਿਹਾ ਗਾ ਤੇ ਇਹਨਾਂ ਨੇ ਕੀ ਕਰਿਆ, ਉਧਰੋਂ ਸੁੱਖ ਰਤੀਏ ਦਾ ਰਿਪਲਾਈ ਆਉਂਦਾ, ਉਧਰ ਇਸ ਕੁੜੀ ਦਾ ਬਹੁਤ ਮੁੱਦਾ ਭਖਿਆ, ਇੱਕ ਦੂਜੇ ਨੂੰ ਗਾਲਾਂ ਗੂਲੀ ਦੇਈ ਜਾਂਦੇ ਆ। ਤੇ ਬਾਕੀ ਪਹਿਲੀ ਨੰਬਰ ਗੱਲ ਕਰਾਂਗੇ ਆਪਾਂ ਇਸ ਕੁੜੀ ਦੀ, ਮਨਜੀਤ ਕੌਰ ਦੀ, ਵੀ ਯਾਰ ਉਹਦੀ ਮਾਤਾ ਜੋ ਤੇ ਉਹਦੀ ਭੈਣ ਦਾ ਨੰਬਰ ਹੈ ਨਾ, ਇਹਨਾਂ ਨੇ ਜਿਵੇਂ ਕਿ ਕਹਿ ਦਈਏ ਵੀਡੀਓ ਦੇ ਵਿੱਚ ਸਾਰਿਆਂ ਨੂੰ ਦੱਸਿਆ ਵੀ ਆ ਉਹਨਾਂ ਦੀ ਮਾਤਾ ਬਾਰੇ ਦੱਸਿਆ। ਚੱਲ ਸੁੱਖ ਰਤੀਏ ਨਾਲ ਤਾਂ ਆਪਾਂ ਕਹਿ ਸਕਦੇ ਹਾਂ, ਚੱਲ ਇਹ ਇਹਨਾਂ ਦੀ ਕੋਈ ਗੱਲਬਾਤ ਜਿਵੇਂ ਹੁੰਦਾ ਯਾਰ ਕੋਈ
ਹੋਵੇ ਬੰਦਾ ਉੱਥੋਂ ਕੱਢ ਲਿਆਂਦਾ ਹੈ। ਜਾਂ ਮਰੂੰਗੀ ਜਾਂ ਮਾਰੂੰਗੀ, ਦੋਨਾਂ 'ਚ।
ਇੰਸਟਾਗ੍ਰਾਮ ਰਾਹੀਂ ਚਲੋ ਨਹੀਂ ਚੰਗਾ ਲੱਗਿਆ ਇੱਕ ਦੂਜੇ ਨੂੰ, ਇਹ ਝਗੜਾ ਹੋ ਗਿਆ ਇਹਨਾਂ ਦਾ, ਪਰ ਮਾਤਾ ਨੂੰ ਤੇ ਜੋ ਇਹਦੀ ਭੈਣ ਦਾ ਕੋਈ ਕਸੂਰ ਨਹੀਂ ਸੀ। ਕਿਉਂਕਿ ਦੇਖੋ ਯਾਰ ਇਹਨਾਂ ਦੇ ਮਾਤਾ ਨੂੰ ਕਹਿ ਕੇ ਥੋੜ੍ਹੀ ਇਹਨਾਂ ਨੇ ਕੋਈ ਇੱਕ ਦੂਜੇ ਨੂੰ ਗੱਲਬਾਤ ਕਰੀ ਹੈ, ਜਾਂ ਉਸ ਕੁੜੀ ਨੇ ਤੇ ਉਹਨੂੰ ਕੁਛ ਕਿਹਾ ਸੀ, ਸੁੱਖ ਰਤੀਏ ਦੀ ਭੈਣ ਨੇ ਕੁਛ ਨਹੀਂ ਕਿਹਾ, ਨਾ ਉਹਨਾਂ ਦੀ ਮਾਤਾ ਨੇ ਉਹਨਾਂ ਦੇ ਘਰੇ ਵੀ ਰਹਿ ਕੇ ਆਈ ਇਹ ਕੁੜੀ, ਇਹ ਕਿਸੇ ਦੇ ਘਰੇ ਖਾ ਪੀ ਕੇ। ਆਪਾਂ ਪਹਿਲਾ ਨੰਬਰ ਤਾਂ ਕਹਾਂਗੇ ਗਲਤ ਆ। ਦੂਜਾ ਨੰਬਰ ਇਹ ਕੋਈ ਬੱਚੀ ਤਾਂ ਹੈ ਨਹੀਂ ਸੀ ਵੀ ਜਿਹੜਾ ਇਹ ਕੋਈ ਸੋਚ ਸਮਝ ਹੈ ਨਹੀਂ ਸੀ। ਤੇ ਬਾਕੀ ਆਪਾਂ ਕਹਾਂਗੇ ਸੁੱਖ ਰਤੀਏ ਨੂੰ ਵੀ ਬਈ ਵੀ ਕਿਸੇ ਵੀ ਮੰਨ ਕੇ ਚੱਲਾ ਆਪਣਾ ਹੀ, ਵੈਸੇ ਪਹਿਲਾ ਨੰਬਰ ਤਾਂ ਕਿਸੇ ਦੇ ਖਿਲਾਫ ਵੀਡੀਓ ਹੈ ਨਹੀਂ ਮੇਰੀ, ਨਾ ਤਾਂ ਤੁਹਾਡੇ ਖਿਲਾਫ ਨਾ ਇਸ ਕੁੜੀ ਖਿਲਾਫ। ਆਪਣਾ ਪੰਜਾਬ ਦੇ ਮੁੱਦਿਆਂ ਤੇ ਚੈਨਲ ਆ ਤੇ ਆਪਾਂ ਪੰਜਾਬ ਨੂੰ ਜਾਗਰਤ ਕਰਦੇ ਹਾਂ, ਕਿਉਂਕਿ ਜਿਹੜੇ ਹਿਸਾਬ ਨਾਲ ਅੱਜ ਦੇ ਮਾਹੌਲ ਮੁੰਡੇ ਕੁੜੀਆਂ ਇੰਸਟਾਗ੍ਰਾਮ ਰਾਹੀਂ ਗੱਲਬਾਤ ਕਰਕੇ ਧੋਖੇ ਧੜੀਆਂ ਹੋ ਰਹੀਆਂ ਹਨਾ। ਚੱਲ ਮੈਂ ਤਾਂ ਵੈਸੇ ਕੌਣ ਆ ਵੈਸੇ ਸਮਝਾਉਣ ਵਾਲਾ, ਪਰ ਆਪਾਂ ਇਹ ਕਹਿੰਦੇ ਆ ਵੀ ਪੰਜਾਬ ਦੇ ਜੋ ਹੋਰ ਵੀ ਮੁੰਡੇ ਕੁੜੀਆਂ ਜਿਵੇਂ ਹੁਣ ਹਰ ਰੋਜ਼ ਵੀਡੀਓ ਵਾਇਰਲ ਹੋ ਰਹੀਆਂ ਤੁਹਾਡੀਆਂ, ਮੰਨ ਕੇ ਚੱਲੋ ਸੁੱਖ ਰਤੀਏ ਦੀਆਂ ਤੇ ਇਸ ਕੁੜੀ ਦੀਆਂ, ਆਪਾਂ ਨੂੰ ਪਤਾ ਹੀ ਆ ਵੀ ਮਾਹੌਲ ਖਰਾਬ ਹੋ ਰਿਹਾ। ਚਲੋ ਬਹਿ ਕੇ ਗੱਲ, ਜੇ ਹੁਣ ਇਸ ਕੁੜੀ ਨੂੰ ਪਤਾ ਹੀ ਲੱਗ ਗਿਆ ਵੀ ਯਾਰ ਜਦੋਂ ਆਪਣਾ ਨਾਲ ਕੋਈ ਗੱਲਬਾਤ ਨਹੀਂ ਹੋ ਰਹੀ, ਹੁਣ ਕੰਟੈਕਟ ਟੁੱਟ ਗਿਆ,
ਕਲੋਜ਼ ਤੁਸੀਂ ਇੰਨੇ ਹੁੰਦੇ ਹੋ, ਰਾਤ ਨੂੰ ਇਕੱਠੇ ਸੌਂਦੇ, ਇਹੋ ਜਿਹਾ ਕਿਹੜਾ ਕੰਟਰੈਕਟ ਹੈ?
ਫਿਰ ਵੀ ਉਹਦੇ ਮਗਰ ਪੈਣਾ ਗਲਤ ਆ, ਕਿਉਂਕਿ ਕੋਈ ਬੱਚੀ ਤਾਂ ਹੈ ਨਹੀਂ ਯਾਰ ਇਹ। ਸੋਚ ਸਮਝ ਕੇ ਜਦੋਂ ਇਹਨੇ ਪਤਾ ਲੱਗ ਗਿਆ ਸੀ ਚੱਲ ਹੁਣ ਮੇਰਾ ਮੰਨ ਕੇ ਚੱਲ ਖਹਿੜਾ ਛੱਡਤਾ, ਤੁਸੀਂ ਵੀ ਖਹਿੜਾ ਛੱਡ ਦਿਓ, ਇੱਕ ਦੂਜੇ ਨੂੰ ਗਾਲਾਂ ਗੂਲਾਂ ਨਾ ਦਿਓ, ਕਿਉਂਕਿ ਆਪਣੇ ਪੰਜਾਬ ਦਾ ਮਾਹੌਲ ਵਿਗੜਦਾ ਬਈ ਇਸ, ਕਿਉਂਕਿ ਆਪਣੇ ਪੰਜਾਬ ਦੇ ਵਿੱਚ ਪਹਿਲਾਂ ਹੀ ਆਪਾਂ ਨੂੰ ਪਤਾ ਸਰਕਾਰਾਂ ਤਾਂ ਕੁਝ ਹੋਰ ਵੀ ਨਹੀਂ ਕਰ ਰਹੀਆਂ, ਕਿਉਂਕਿ ਹੋਰ ਵੀ ਆਪਣੇ ਸਰਕਾਰਾਂ ਨੂੰ, ਜਿਵੇਂ ਹੁਣ ਪੱਤਰਕਾਰ ਕਹਿ ਦਈਏ, ਹਰ ਰੋਜ਼ ਤੁਹਾਡੀ ਇੰਟਰਵਿਊ ਲੈਣ ਆਉਂਦੇ ਆ, ਹੋਰ ਵੀ ਬਹੁਤ ਕੰਮ ਆ ਯਾਰ ਪੰਜਾਬ ਦੇ ਵਿੱਚ ਜਿਹੜੇ ਅੜੇ ਪਏ ਆ, ਤੇ ਆਪਾਂ ਕਿਧਰੇ ਹੋਰ ਨੂੰ ਤੁਰ ਪਏ, ਆਪਸ ਵਿੱਚ ਲੜੀ ਜਾਂਦੇ, ਇਹ ਬਹੁਤ ਗਲਤ ਗੱਲ ਆ। ਪਹਿਲਾ ਨੰਬਰ ਗੱਲ ਆਪਾਂ ਇਸ ਕੁੜੀ ਨੂੰ ਕਵਾਂਗੇ ਵੀ ਤੁਸੀਂ ਮਨਜੀਤ ਕੌਰ ਨੂੰ ਕਹਿਣੇ ਆ, ਆਪਣੇ ਭਰਾਵਾਂ ਤੱਕ ਇੱਕ ਬੇਨਤੀ ਆ, ਜੋ ਵੀ ਆਪਣੀ ਵੀਡੀਓ ਦੇਖੋ, ਭੈਣਾਂ ਤੱਕ, ਭਰਾਵਾਂ ਤੱਕ, ਮੇਰਾ ਚੈਨਲ ਨੂੰ ਭਰਾ ਬਣ ਕੇ ਸ਼ੇਅਰ ਕਰਦਿਆ ਕਰੋ ਵੀਡੀਓ ਨੂੰ, ਚੈਨਲ ਨੂੰ ਸਬਸਕ੍ਰਾਈਬ ਕਰਦਿਆ ਕਰੋ ਤਾਂ ਕਿ ਆਪਣਾ ਨੋਟੀਫਿਕੇਸ਼ਨ ਪਹੁੰਚਦਾ ਰਹੇ। ਆਪਣਾ ਪੰਜਾਬ ਦੇ ਮੁੱਦਿਆਂ ਤੇ ਚੈਨਲ ਆ, ਤੁਹਾਨੂੰ ਪਹਿਲਾਂ ਵਾਲੀ ਵੀਡੀਓ 'ਚ ਵੀ ਦੱਸਿਆ ਸੀ ਜੀ, ਆਪਾਂ ਜੋ ਵੀ ਆਪਣੇ ਪੰਜਾਬ 'ਚ ਹੁੰਦਾ ਆਪਾਂ ਤੁਹਾਡੇ ਤੱਕ ਪਹੁੰਚਾਉਣੇ ਰਹਿੰਦੇ ਆ, ਹਨਾ। ਤੇ ਆਪਾਂ ਇਹ ਪੁੱਛਣਾ ਚਾਹੁੰਦੇ ਆ, ਦੇਖ ਇਹਨਾਂ ਦੋਨਾਂ ਨੂੰ, ਠੀਕ ਆ, ਸੁੱਖ ਰਤੀਏ ਨੂੰ ਵੀ। ਪਹਿਲਾ ਨੰਬਰ ਤਾਂ ਆਪਣੀ ਕੋਈ ਖਿਲਾਫ ਨਹੀਂ ਹੈਗੀ ਵੀਡੀਓ ਵੀ। ਦੇਖੋ ਜੀ, sukh Ratia ਨੂੰ ਵੀ ਕਹਿ ਦਿੰਦੇ ਆ, ਉਹ ਵੀ ਸਮਝਦਾਰ ਹੈਗਾ ਮੁੰਡਾ ਯਾਰ, ਆਪਣੇ ਵਾਂਗੂ ਆ, ਮੰਨ ਕੇ ਚਲੋ ਵੀ ਤੂੰ ਵੀ ਭਰਾਵਾ ਚੁੱਪ ਕਰ ਜਾ, ਤੇ ਕੁੜੀ ਨੂੰ ਵੀ ਕਹਿਣੇ ਆ ਭਈ ਆਪਾਂ ਤਾਂ, ਠੀਕ ਆ, ਵੀ ਆਪਦਾ ਜਦੋਂ ਪਤਾ ਵੀ ਤੂੰ ਇੱਧਰ ਇਹ ਤੁਹਾਡੇ ਨਾਲ ਨਹੀਂ ਗੱਲਬਾਤ ਕਰਦਾ ਤਾਂ ਜੋ ਇਹਨਾਂ ਨੂੰ ਹੁਣ ਟਿਕ ਜਾਣਾ ਚਾਹੀਦਾ, ਆਪਾਂ ਤਾਂ ਇਹ ਕਹਿ ਰਹੇ ਆ, ਠੀਕ ਆ। ਕਿਉਂਕਿ ਆਏ ਯਾਰ ਕਿਸੇ ਦੇ ਧੀ ਪੁੱਤ ਨੂੰ ਮਰਾ ਕੇ ਕੁਝ ਨਹੀਂ ਮਿਲਦਾ, ਕਿਉਂਕਿ ਕੱਲ੍ਹ ਨੂੰ ਇਹ ਜਿਹੜੇ ਹਿਸਾਬ ਨਾਲ sukh Ratia ਦੀ ਵੀਡੀਓ ਦੇਖੀ ਵੀ ਮੈਂ ਯਾਰ ਦੱਸ ਦੂੰ ਤੁਹਾਨੂੰ ਮੈਂ ਟਾਈਮ ਤੇ ਵੀ ਕੀ ਕਰੂੰਗਾ, ਮੈਂ ਜਿਹਨੂੰ ਵੱਢੂੰਗਾ ਸ਼ਰੇਆਮ ਵੱਢੂੰ। ਪਰ ਆਪਾਂ ਇਹ ਕਹਿੰਦੇ ਹਾਂ, ਝਗੜੇ ਪੰਜਾਬ ਦੇ ਵਿੱਚ ਬਈ ਆਪਸ ਵਿੱਚ ਕੋਈ ਫਾਇਦਾ ਨਹੀਂ ਲੜਨ ਦਾ ਯਾਰ, ਬਹੁਤ ਮਾਹੌਲ ਖਰਾਬ ਹੋ ਰਿਹਾ। ਤੇ ਆਪਾਂ ਤਾਂ ਇਹ ਕਹਿਣਾ ਚਾਹੁੰਦੇ ਆ ਵੀ ਜਿੱਥੇ ਇਹ ਗੱਲ ਰੁਕੀ ਆ ਰੋਕ ਦਿਓ, ਕੀ ਪਤਾ। ਮੇਰੀ ਗੱਲ ਸੁਣੋ ਯਾਰ, ਇੱਕ ਗੱਲ ਕਹਿਣਾ ਚਾਹੁੰਦਾ ਮੈਂ ਤੁਹਾਨੂੰ ਦੋਨਾਂ ਨੂੰ, ਤੁਸੀਂ ਦੋਨੇ ਸਮਝਦਾਰ ਆ, ਇੱਕ ਦੂਜੇ ਨੂੰ ਗਾਲਾਂ ਦੇ ਕੇ ਤਾਂ ਕੋਈ ਆਪਣਾ ਹੱਲ ਨਹੀਂ ਹੁੰਦਾ ਨਾ। ਜਦੋਂ ਇਸ ਕੁੜੀ ਨੂੰ ਕਵਾਂਗੇ ਪਹਿਲਾਂ ਮਨਜੀਤ ਕੌਰ ਨੂੰ ਵੀ ਤੂੰ ਵੀ ਸਮਝਦਾਰ ਆ, ਕੋਈ 28 29 ਸਾਲ ਦੀ ਉਮਰ ਹੋ ਰਹੀ ਹੈ, ਤੂੰ ਪਹਿਲਾ ਨੰਬਰ ਤੁਸੀਂ ਵੀ ਚੁੱਪ ਕਰਕੇ ਬਹਿ ਜਾਓ, ਕਿਉਂਕਿ ਜਿਹੜੇ ਹਿਸਾਬ ਨਾਲ ਤੁਹਾਨੂੰ ਕਮੈਂਟ ਅਸੀਂ ਪੜ੍ਹੇ ਆ, ਇਸ ਕੁੜੀ ਨੂੰ ਥੋੜ੍ਹਾ ਜਿਹਾ ਗਲਤ ਕਮੈਂਟ ਆ ਰਹੇ ਸੀ, ਕਿਉਂਕਿ ਲੋਕ ਯਾਰ ਤੁਹਾਨੂੰ ਪਤਾ ਹੀ ਅੱਜ ਕੱਲ੍ਹ ਦਾ ਮਾਹੌਲ, ਠੀਕ ਆ, ਵੀ ਤੂੰ ਕੀ ਲੈਣ ਗਈ sukh Ratia ਕੋਲ ਫਲਾਣਾ ਢਿੰਗੜਾ। ਪਰ ਆਪਾਂ ਇਹ ਕਹਿਣੇ ਆ ਚਲੋ ਯਾਰ ਕਿਸੇ ਦੀ ਆਪਾਂ ਧੀ ਭੈਣ ਬਾਰੇ ਗਲਤ ਵੀ ਨਹੀਂ ਕਹਿ ਸਕਦੇ, ਪਰ ਇਸ ਕੁੜੀ ਨੂੰ ਇਹ ਜ਼ਰੂਰ ਕਵਾਂਗੇ ਵੀ ਯਾਰ ਕਿਸੇ ਦੀ sukh Ratia ਨੇ ਤੁਹਾਡੇ ਨਾਲ ਚੱਲ ਗੱਲਬਾਤ ਸੀ, ਉਹਨੂੰ ਤੁਸੀਂ ਬੁਰਾ ਭਲਾ ਕਹਿ ਸਕਦੇ ਜੀ, ਉਹਦੀ ਭੈਣ ਨੂੰ ਜਾਂ ਉਹਦੀ ਮਾਤਾ ਨੂੰ ਇਹ ਨਹੀਂ ਕਹਿਣਾ ਸੀ। ਆਪਾਂ ਇਹ ਕਹਿਣਾ ਜਿਹਦੇ ਨਾਲ ਜਿੱਥੇ ਆਪਣੀ ਲੜਾਈ ਉਹਦੇ ਨਾਲ ਲੜੋ ਯਾਰ, ਮਾਤਾ ਪਿਤਾ ਦਾ ਕੋਈ ਕਸੂਰ ਨਹੀਂ, ਠੀਕ ਆ। ਤੇ ਪਹਿਲਾ ਨੰਬਰ ਤਾਂ ਆਪਾਂ ਇਹ ਕਹਿੰਦੇ ਆ ਤੁਸੀਂ ਮੁੱਦਾ ਨਾ ਭਖਾਓ, ਇੱਥੇ ਜਿੱਥੇ ਗੱਲ ਟਿਕੀ ਆ ਟਿਕੀ ਰਹਿਣ ਦਿਓ। ਤੇ ਆਪਣਾ ਇੱਕ ਅਪੀਲ ਆਪਣੇ ਪੰਜਾਬ ਦੇ ਵਿੱਚ ਆਪਾਂ ਸਾਰੇ ਭਰਾਵਾਂ ਨੂੰ ਕਰ ਰਹੇ ਹਾਂ, ਭੈਣਾਂ ਨੂੰ ਕਰ ਰਹੇ ਹਾਂ ਵੀ ਆਪਣਾ ਤੁਹਾਡੇ ਸਿਰ ਤੇ ਚੈਨਲ ਆ, ਚੈਨਲ ਨੂੰ ਸ਼ੇਅਰ ਕਰਿਆ ਕਰੋ, ਸਬਸਕ੍ਰਾਈਬ ਕਰਦਿਆ ਕਰੋ ਭਰਾ ਬਣ ਕੇ, ਤਾਂ ਕਿ ਆਪਣਾ ਨੋਟੀਫਿਕੇਸ਼ਨ ਪਹੁੰਚਦਾ ਰਹੇ ਤੁਹਾਡੇ ਤੱਕ। ਤੇ ਇੱਕ ਆਪਾਂ ਜੋ ਕੱਲ੍ਹ ਦੀ ਗੱਲ ਕਰ ਰਹੇ ਸੀ ਇਸ ਮਨਜੀਤ ਕੌਰ ਦੀ, ਹਨਾ, ਕੱਲ੍ਹ ਦੀ ਵੀਡੀਓ ਦੇ ਵਿੱਚ ਤੁਹਾਨੂੰ ਦਿਖਾਵਾਂਗੇ ਹੁਣ ਕੀ ਕਹਿ ਰਹੇ ਆ, ਤੇ ਲਾਇਵ ਆ ਕੇ sukh Ratia ਵੀ ਕੀ ਕਹਿ ਰਹੇ ਤੇ ਮਨਜੀਤ ਕੌਰ ਵੀ।